ਤਾਰੇ ਯਾਰ ਰਸੂਲ ਦੇ
ਇਹ ਦੀ ਨਿਆਰੀ
ਬਲੀ ਬਹਾਦਰ ਸੂਰਮੇ ਗੋਲੇ ਮਾਰੇ
ਜਿਹੜਾ ਜਿਹਦਾ ਲੱਗ ਕੇ ਬੰਗਾਲੇ
ਖਾਟਾ ਬਗਾਲੇ ਪਾਤਰੇ
ਜਦ ਮਨ ਧਰਮ
ਗਏ
ਆਦਾ ਆਲਮ ਬਹਿ ਕੋ ਕੱਟਿਆ।
ਤੋਂ
ਜਗ ਵਿੱਚ ਸੌਦਾ
ਇਸ਼ਕ ਦਾ
ਪੀਰ ਨਾਲ
ਜਗ ਵਿੱਚ ਸੌਦਾ ਇਸ਼ਕ ਦਾ ਬਲਕਾਰੀ
ਉਹ ਵਿਕਦਾ ਬੈਠ ਵਿਕਦਾ ਬੈਠ ਰੋਡਾ ਵੱਢ ਕੇ ਨਾ ਵਿੱਚ ਸੁੱਟਿਆ,
ਜਬਚਾਰੀ ਸੁੱਟੀਆਂ
ਰੋਡਾ ਵੱਢ ਕੇ ਨਾ ਵਿੱਚ ਸੁੱਟੀ, ਜਿਹੜਾ ਰੋੜੀ ਨਦੀ ਉਹਦਾ ਸਦਕਾ ਵੇਖ ਲੋ ਹੀਰ ਦਾ,
ਮੈਂ ਵਜ ਸੁੱਟੀਆਂ ਕਰਾਰੇ ਸਦਕਾ ਦੇਖ ਲਾ ਹੀਰ ਦਾ ਜਾਗਦੇ ਪਾਲੀ ਨਾਲ ਪਰੋਤਾ
ਜਿਹਨੇ ਮੋਲ ਜਾਗ ਲਿਆ ਮਿਰਜ਼ਾ ਤੀਰਾਂ ਨਾਲ ਪਰੋ ਲਿਆ, ਤੇਰੇ ਤੀਰਾਂ ਚੜ ਗਿਆ ਸੰਗਮਾਰੇ ਹੋਣੀ ਨਾ ਤਪਿਆ ਸੇਰ ਤਰੀਆ,
ਤੀਰਾਂ ਨਾਲ ਪਰੋਤਾ ਨੇ ਖਾਰੇ ਹੱਥ ਪਿਆਰੇ ਰੱਬ ਦੇ
ਉਤਨੀ ਜੰਗ ਕੁਮਾਰੀ ਸ਼ੇਖ ਸਨਾ ਕਰ ਸੈਦੀਆਂ
ਵਾਰੀ ਦੇਖ ਸਨਾ ਕਰ ਸੈਸੀਆਂ ਬਦਕਾਰੇ
ਫੂਕ ਬਾਰ ਇੱਕ ਤਾਂ ਵੱਧ ਕੇ ਬੈਠ ਤੂੰ
ਹਰ ਕੇ ਵਤਨ
ਜਿਹੜਾ ਰੀਤ ਨਾ ਦੀ ਰੀਤ ਨਾ ਦੀ ਯੂਸਫ ਪੁੱਤ ਜਕੂਬ ਦਾ
ਯੂਸਫ ਪੁੱਤ ਯਾਕੂਬ ਦਾ ਮਿਸਰ ਬਜ਼ਾਰੇ
ਜਿਹੜਾ ਵਿਕਿਆ ਹੁਣ ਐਬ ਕਿ ਦੁਬਕੇ ਮਾਰ ਗਈ
ਅੱਜ ਦੱਬ ਕੇ ਮਾਰੇ
ਨਾਲੇ ਹਾਥ ਯਾਰ ਉਹ ਹਾਥ ਯਾਰ
ਮਾਰੇ ਮਾਰੇ ਮੇਰੀ ਬਲ ਬਲ ਗਿਆ।
ਗੋਲ ਯਾਰ।
ਤੇ ਹੀ ਮਲ ਵਰਗਿਆ। ਕੌਣ ਮਿਹਰਬਾਨ ਕਿਸ ਵੇਲੇ ਦੀ ਗੱਲ ਆ?
ਪਰਨੀਤ, ਇੱਥੇ ਇੱਕ ਮਿੰਟ ਚੀਜ਼ ਵਿਖਾਣੀ ਕਿਸੇ ਨੂੰ।
ਕਹਿੰਦੇ ਪੂਰਨਾ ਕਿੱਸਾ ਅੱਧਾ ਅੱਗੇ ਅੱਧਾ ਪਿੱਛੇ। ਰਾਜਾ ਸਲਵਾਨ ਨੇ ਹੁਕਮ ਦਿੱਤਾ ਕਿ ਮੇਰੇ ਪੁੱਤਰ ਨੂੰ ਕਤਲ ਕਰਕੇ ਦੋਨੇ ਅੱਖਾਂ ਦੇ ਆਨੇ, ਇੱਕ ਰੱਤ ਦਾ ਕਟੋਰਾ ਮੇਰੀ ਰਾਣੀ ਲੂਣਾ ਦੇ ਪੇਸ਼ ਕਰੋ। ਹੁਣ ਜਿਹੜੇ ਹਲਾਲ ਖੋਰ ਸੀ, ਜਲਾਦ ਸੀ, ਬੰਨ੍ਹ ਕੇ ਪੂਰਨ ਨੂੰ ਰੋਹੀ ਬਿਆਬਾਨ ਦੇ ਵਿੱਚ ਲੈ ਗਏ। ਹੱਥ ਦੀ ਵਗਦੇ ਭਗਤ ਦੇ ਉੱਤੇ ਕਤਲ ਕਰਨ ਵਾਸਤੇ। ਪਰ ਮਜਬੂਰ ਨੇ ਜੋ ਰਾਜੇ ਨੇ ਆਰਡਰ ਦਿੱਤਾ ਉਹ ਪੂਰਾ ਕਰਨਾ। ਦੋ ਕਰਤੇ ਨਖਰਾ ਕੀ ਮਿਹਰਬਾਨ ਪੂਰਨ ਭਗਤ ਨੂੰ ਕਤਲ ਕਰਦੇ ਆ। ਇਹ ਜਿਹੜੇ ਹਲਾਲ ਖੋਰ ਸੀ ਇੱਕ ਦੂਜੇ ਨਾਲ ਸਲਾਹ ਕਰਦੇ ਆ, ਰਾਏ ਕਰਦੇ ਆ, ਮਸ਼ਵਰਾ ਕਰਦੇ ਆ। ਕਹਿੰਦੇ ਭਗਤ ਲੋਕ ਨੂੰ ਆਪਾਂ ਮਾਰ ਤਾਂ ਲਿਆ, ਜਿਹੜੀ ਇਹਦੀ ਲੋਥ ਆ ਇਹਦੀ ਮਿੱਟੀ ਬਣਾਉਣ ਹੋਊ, ਆਪਾਂ ਚੱਕ ਕੇ ਇਹਨੂੰ ਖੂਹੇ ਦੇ ਵਿੱਚ ਪੰਡ ਬੰਨ ਲਈ। ਇਹ ਭਗਤ ਲੋਕ ਦੀ ਜਿਹੜੀ ਲਾਸ਼ ਸੀਗੀ, ਪੰਡ ਬੰਨ ਕੇ ਖੂਹੇ ਵੱਲ ਲਈ ਜਾਂਦੇ ਆ। ਆਕਾਸ਼ ਤੋਂ ਪਰਮਾਤਮਾ ਨੇ ਦੇਵਤਿਆਂ ਦੀ ਡਿਊਟੀ ਲਾਈ ਤੇ ਜਿਹਦੀ ਪੰਡ ਬੰਨ ਕੇ ਚੱਕੀ ਆਉਂਦੇ ਆ ਪੂਰਨ। ਇਹ ਜਿਹੜਾ ਪੂਰਨਾ ਇਹ ਮੇਰਾ ਪਿਆਰਾ, ਜਦ ਇਹਨੂੰ ਖੂਹ ਦੇ ਵਿੱਚ ਸਿੱਟਣਗੇ ਕਿਤੇ ਇਹਨੂੰ ਰੱਤੀ ਜਿੰਨੀ ਤਕਲੀਫ ਨਾ ਹੋ ਜੇ, ਕੰਡਾ ਚੁਭਣ ਜਿੰਨੀ ਤਕਲੀਫ ਨਾ ਹੋ ਜੇ, ਤੁਸੀਂ ਇਹਦੀ ਜਿਹੜੀ ਲੋਥ ਆ ਹੱਥਾਂ ਤੇ ਬੋਚ ਲਿਓ। ਹੁਣ ਦੇਵਤੇ ਖੂਹੇ ਦੇ ਵਿੱਚ ਖੜੇ ਆ। ਜਦੋਂ ਲੋਥ ਉੱਤੋਂ ਸਿੱਟੀ, ਦੇਵਤਿਆਂ ਨੇ ਹੱਥਾਂ ਤੇ ਬੋਚ ਲਈ ਫੁੱਲਾਂ ਨੂੰ। ਐਸੀ ਮਾਲਕ ਦੀ ਕਰਾਮਾਤ ਹੋਈ, ਅੱਧੇ ਪਾਸੇ ਦਾ ਪਾਣੀ ਸੁੱਕ ਗਿਆ, ਅੱਧੇ ਪਾਸੇ ਪਾਣੀ ਆ। ਪੂਰਨ ਚੌਂਕੜੀ ਮਾਰ ਕੇ ਬੈਠ ਗਿਆ। ਰੇਸ਼ਮੀ ਗਲੀਚੇ ਵਿਛ ਗਏ, ਦੁੱਧ ਨੂੰ ਕਟੋਰੇ ਲੱਗ ਦੁੱਧ ਦੇ ਕਟੋਰੇ ਲੈ ਕੇ ਸੇਵਾਦਾਰ ਖੜ ਗਏ। ਮਾਲਾ ਠੋਤਰੀ ਮਿਲ ਗਈ। ਪੂਰਨ ਰਾਮ ਰਾਮ ਦਾ ਸਿਮਰਨ ਕਰਨ ਲੱਗਿਆ। ਖੂਹੇ ਦੇ ਵਿੱਚੋਂ ਰਾਮ ਰਾਮ ਦਾ ਵਾਜਾ ਆਉਣ। ਹੁਣ ਇਹ ਜਿਹੜੇ ਚਾਰੇ ਜਾਣੇ ਜਲਾਦ ਸੀ, ਪੂਰਨ ਭਗਤ ਤੋਂ ਪੁੱਛਣਾ ਕਰਦੇ, ਉਹ ਵੀਰਨਾ ਤੈਨੂੰ ਭੋਰਾ ਭੋਰਾ ਕੱਟ ਕੇ ਅਸੀਂ ਬੰਦ ਬੰਦ ਤੋੜ ਕੇ ਤੇਰਾ ਇਸ ਖੂਹ ਨੇ ਖੂਹ ਦੇ ਵਿੱਚ ਪਾਇਆ, ਹਜੇ ਵੀ ਬੈਠਾ ਬਾਤਾਂ ਕਰਦਾ, ਉਹ ਵੀਰਨਾ ਕਾਹਦੇ ਆਸਰੇ ਬੈਠਾ? ਫੇਰ ਕਿਹਾ, ਕਹਿੰਦੇ ਸੁਣ ਕੇ ਚੱਕ ਲਈ ਲੋਥ ਗਰੀਬ ਦੀ, ਨਾਲੇ ਰੋਂਦੇ ਆ ਯਾਰੋ ਯਾਰ, ਪੰਡ ਭੂਰੇ ਦੀ ਬੰਨ ਕੇ ਹੋਏ ਖੂਹੇ ਦੀ ਤਰਫ ਤਿਆਰ। ਉਹਦਾ ਪਹੁੰਚ ਗਏ ਖੂਨੀ ਖੂਹ ਤੇ, ਉਹ ਵੀਰੇ ਨਾ ਦਿਖੇ ਖੂਹੇ ਦਾ ਬਾਹਰ। ਲੋਥ ਡਿੱਗਦੀ ਸੀ ਦੇਵਤਿਆਂ ਪੁੱਛ ਲਈ, ਦੁੱਖ ਹੋਇਆ ਨਾ ਫੁੱਲ ਕਮਾਨ ਦੇ ਪਾਸੇ ਦਾ ਪਾਣੀ ਸੁੱਕ ਗਿਆ, ਉੱਥੇ ਦੇਖ ਲਾ ਮਾਲਕ। ਕਹਿੰਦੇ ਅੱਧੇ ਪਾਸੇ ਦਾ ਪਾਣੀ ਸੁੱਕ ਗਿਆ, ਉੱਥੇ ਵੇਖ ਲਾ ਮਾਲਕ ਦੀ ਕਾਰ। ਹੇਠਾਂ ਵਿਸਦੇ ਨੀਚੇ ਰੇਸ਼ਮੀ ਪੂਰਨ ਉੱਤੇ ਬਹਿ ਗਿਆ ਸੀ ਚੌਂਕ ਤੇ ਖੂਹ ਨੂੰ ਲੱਗ ਗਏ ਕਟੋਰੇ ਵਿਸਦੇ, ਉੱਤੇ ਖੜ ਕੇ ਖਿਦਮਤਗਾਰ, ਮਾਲਾ ਮਿਲ ਗਈ ਠੋਕਰੀ, ਉਹ ਨਾਮ ਜਪਦਾ ਸੀ ਬਾਹਰੋਂ। ਜਦੋਂ ਖੂਹੇ ਦੇ ਵਿੱਚੋਂ ਆਵਾਜ਼ਾਂ ਆਉਣ ਲੱਗਿਆ, ਹੁਣ ਇਹ ਚਾਰੇ ਜਾਣੇ ਜਲਾਦ ਖੂਹੇ ਦੇ ਆਲੇ ਲਾ ਕੇ ਹੋ ਕੇ ਬੈਠ ਗਏ। ਫੇਰ ਕਿਹਾ, ਕਹਿੰਦੇ ਸੁਣ ਕੇ ਆਵਾਜ਼ਾਂ ਰਾਮ ਦਾ ਉੱਤੇ ਖੂਹ ਦੇ ਕੀਤਾ ਇਕੱਠ, ਬੈਠਾਂਗਾ ਦੇ ਆਸਰੇ ਉਹ ਦੋਸਤਾ ਸਾਨੂੰ ਦੇਵੀਂ ਦੱਸ, ਤੇਰੀਆਂ ਗੋਡਿਆਂ ਤੇ ਲੱਤਾਂ ਵੱਢੀਆਂ ਓਏ, ਨਾਲੇ ਲਾਹ ਲਿਆ ਗੁੱਟਾਂ ਤੇ, ਤੇਰੇ ਨੇਤਰ ਕੱਢ ਲਏ ਪਾੜ ਕੇ, ਵੀਰ ਨਾ ਡੂੰਘੇ ਮਾਰ ਕੇ, ਫੱਟ ਕੋਈ ਦੇਸ ਨਹੀਂ ਹਾਂ ਵੀਰ ਨਾ ਜਾ ਕੇ ਤੇਰੀ ਮਾਂ ਨੂੰ ਵਿਆਹ ਕੇ ਦੋ ਕਿੱਦਾਂ ਜਾਊਂਗੀ ਤੇਰੀ ਆਪਣੀ ਜਿਹਨੂੰ ਚੱਲਿਆ ਤੂੰ ਜਹਾਨੋਂ ਪੱਟ। ਉਹ ਸੁਣ ਕੇ ਸੁਨੇਹਾ ਮੌਤ ਦਾ ਇਹ ਬਈ ਹੋ ਮਾਤੂ ਜੀ ਵੀਰਾ ਚੱਲ ਕੇ ਹਲਾਲ ਖੋਰ ਮੋੜ ਕੇ ਜਵਾਬ ਕਰਦੇ ਆ, ਪੂਰਨਾ ਕਿਹੜੇ ਜਵਾਬ ਨਾਲ
ਫੇਰ ਬਈ ਚਲੋ ਨੀ ਸਈਓ ਰਣ ਦੇਖਣ ਚਲੀਏ, ਜਿੱਥੇ ਦੁਖੀਏ ਪਾਣੀ ਭਰਦੇ, ਪੁੱਤਰ ਜਿਨ੍ਹਾਂ ਦੇ ਹੋਏ ਪਰਦੇਸੀ, ਮਾਪੇ ਹੋਏ ਸਵਾਲੀ ਦਰ ਦਰ ਦੇ, ਜਿਹੜੇ ਯਤੀਮਾਂ ਦੇ ਮਾਂ ਪਿਓ ਮਰ ਜਾਂਦੇ,
ਆਹ
ਬੱਚੇ ਨਾਲ ਹੌਕਿਆਂ ਦੇ ਮਰਦੇ, ਭਾਈਆਂ ਦੀ ਮੌਤ ਨਾ ਦਿਖਾਵੀਂ ਰੱਬਾ ਮੇਰਿਆ, ਪੁੱਤ ਨਾ ਦਿਖਾਈ ਕਿਸੇ ਦੇ ਮਰਦੇ,
ਸਲਮਾਨ ਖਾਨ ਦੀ ਮੁਬਾਰਕ ਆਪ ਇਹਦਾ ਮੇਰਾ ਪਾਈ ਹੋਇਆ ਨੰਬਰ ਲੱਗਿਆ
ਪੁੱਤ ਨਾ ਦਿਖਾਈ ਕਿਸੇ ਦੇ ਮਰਦੇ।
ਸਹੀ ਸਲਮਾਨ ਖਾਨ ਦੀ ਪਾਈ ਹੋਈ ਨੀਲੀ ਜੀ।
ਆਹੋ, ਇਹਦੇ ਪਾਸੇ ਸਟਿੱਕਰ ਜਿਹਾ ਨਹੀਂ ਹੈਗਾ।
ਹੈਗਾ, ਪੁੱਠੀ ਹੋਈ ਪਈ ਆ।
ਜੀਓ। ਮਿਹਰਬਾਨ ਹੁਣ ਪੂਰਨ ਭਗਤ ਹਲਾਲ ਖੋਰਾਂ ਨੂੰ ਖੂਹੇ ਦੇ ਵਿੱਚ ਪਿਆ ਮੋੜ ਕੇ ਜਵਾਬ ਦਿੰਦਾ, ਕਹਿੰਦਾ ਵੀਰ ਨੂੰ ਤੁਸੀਂ ਕਿਉਂ ਧਾਹਾਂ ਮਾਰ ਮਾਰ ਕੇ ਰੋਂਦੇ ਹੋ? ਤੁਹਾਡੇ ਸਿਰ ਕੋਈ ਦੋਸ਼ ਨਹੀਂ, ਕੋਈ ਪਾਪ ਨਹੀਂ, ਪਾਪ ਮੇਰੇ ਪਿਓ ਦੇ ਸਿਰ ਆ ਜਿਹਨੇ ਮੇਰਾ ਇਨਸਾਫ ਨਹੀਂ ਕੀਤਾ। ਜਾ ਕੇ ਮੇਰੀ ਮਾਂ ਅਸਰਾਂ ਨੂੰ ਸੁਨੇਹਾ ਦੇ ਦਿਓ, ਮੇਰੇ ਨਾਲ ਜਾਂਦੀ ਵਾਰ ਦੇ ਮੇਲੇ ਕਰ ਲਵੇ। ਇੱਕ ਪੂਰਨ ਭਗਤ ਸੁਨੇਹੇ ਦਿੰਦਾ, ਮੋੜ ਕੇ ਜਵਾਬ ਕਰਦਾ, ਭਲਾ ਬਈ ਕਿਹੜਾ ਜਵਾਬ ਕਰਕੇ ਦੱਸਦਾ। ਰਾਜੀ ਰਹੋ। ਮਨਜੀਤ ਸਿੰਘ ਮੈਂ ਕਹਿ ਦਿੰਦਾ ਜੰਗਿਆਲਾ, ਤੁਸੀਂ ਕਹਿ ਲਿਓ। ਤਕਲੀ ਲੋਕ ਗਰੀਬ ਓਏ ਰੋਂਦੀ ਯਾਰੋ, ਉਹ ਲਬੰਡ ਪੂਰੇ ਦੀ ਬਣ ਗਈ ਏ।
ਨੀ ਬਲੀ ਰੋਜ਼ਾਰਾ ਨੀ ਬਣ ਗਏ, ਬਣ ਪੂਰੀ ਬਣ ਗਏ ਯਾਰਾ ਪੂਰੇ ਹਰੀ ਦਰਬ ਪੂਰੇ ਯਾਰਾ ਬੋਝਲੇ
ਹੋਏ ਹੋਏ ਵੀ ਦਰਪਦਿਆ ਉਹ ਬੋਲ ਦੇ ਖੁੱਲੀ ਖੂਲ ਹੋਏ ਹੋਏ ਨਾਮ ਲੋਕ ਵੀ ਦੇਵ ਉਹ
ਹਰੀ ਤੇ ਬੋਝਲੇ
ਸਭ ਹੋਇਆ ਰਵਣ ਅੱਜ ਪਾਸੇ ਦਾ ਪਾਣੀ ਸੁੱਕ ਗਿਆ।
ਅੱਧੇ ਗੂੜਾ ਪਾਣੀ ਸੁੱਕ ਗਿਆ,
ਉਹ ਵੇਖ ਲਾ ਮਾਲਕ ਦੀ ਹੇਠਾਂ ਵਿਛ ਗਏ ਨੀਚੇ ਰੇਸ਼ਮੀ।
ਅੱਗੇ ਦੇਵੀਏ ਨੀ ਦੱਲੀ ਤੇਰੇ ਨੀ ਮੰਦਰ।
ਉਹ ਬਹਿ ਆਪਣੀ ਮੂੰਹ ਨੂੰ ਲੱਗੇ ਡੱਡੂ ਵਾਲੇ ਦੁੱਧ ਦੇ।
ਲੱਗ ਕਡੋਰੇ ਦੁੱਧ ਦੇ।
ਉੱਤੇ ਖੜ ਗਈ ਖਿਦਮਤਗਾਰ, ਉਹ ਮਾਲਾ ਮਿਲ ਗਈ ਖੋਤੜੀ।
ਹਮਾਰ ਗਈ ਠੋਕਰੀ।
ਫਿਰ ਸੁਣ ਕੇ ਆਵਾਜ਼ਾਂ ਰਾਮ ਦਾ।
ਸੁਣ ਕੇ ਆਵਾਜ਼ਾਂ ਰਾਮ ਦਾ।
ਉਹਦੇ ਖੂਹ ਨੇ ਕੀਤਾ ਕਾਠੀ, ਉਹ ਬੈਠਾ ਕਾਹਦੀ ਆਸਰੇ।
ਬੈਠਾ ਰਾਮ ਦੇ ਆਸਰੇ।
ਉਹ ਰਾਜੂ ਵੱਡੀਆਂ ਦੀ ਦੱਸੀ, ਉਹ ਵੱਡੀਆਂ ਵੇਲ ਤਾਂ ਵੱਡੀਆਂ,
ਹਾਂ, ਉਹਨੇ ਮੂੰਹ ਹੀ ਖੁੱਲਾ ਛੱਡਿਆ ਹੋਇਆ ਦੇਖੋ, ਮੂੰਹ ਬੰਦ ਹੀ ਨਹੀਂ ਕਰਦਾ।
ਵੱਡੀਆਂ ਵੇਲ ਤਾਂ ਵੱਡੀਆਂ। ਉਹ ਲਾਲੇ ਗੁੱਟਾਂ ਤੇ ਹੱਥ ਤੇ ਨੇਤਰ ਕੱਢ ਲਏ ਬਾਹਰ ਕੇ।
ਵੱਡੀਆਂ ਤੇ ਆਂਦਾ ਮੁੜ ਕੇ ਨੇਤਰ ਗੜਨੇ ਬਾੜ ਗਏ ਨਾਲ ਨਾ
ਉਹ ਡੂੰਘੇ ਮਾਰ ਕੇ ਫਾਟਾ, ਕੋਈ ਵੇਸ ਨਹੀਂ ਹਾ ਵੀਰ, ਕੋਈ ਵੇਸ ਨਹੀਂ।
ਹਦੇ ਦਰਿਆ ਵੀਰ
ਤੇਰੀ ਮਾਂ ਨੂੰ ਦਿਆਂਗੇ ਦੱਸ, ਕਿੱਦਾਂ ਲਿਆਉਂਗੀ ਤੇਰੀ ਆਵੜੀ।
ਨਾਲ ਕਿਵੇਂ ਜੀਊਗੀ ਤੇਰੀ ਅੰਮੜੀ?
ਉਹ ਸੁਣ ਕੇ ਸੁਨੇਹਾ ਮੌਤ ਦਾ, ਸੁਣ ਕੇ ਸੁਨੇਹਾ ਮੌਤ ਦਾ।
ਸੁਣ ਕੇ ਸੁਨੇਹਾ ਮੌਤ ਦਾ।
ਉਹ ਹੀ ਆ ਡਰ, ਉਹ ਸੁਣ ਕੇ ਸੁਨੇਹਾ ਮੌਤ ਦਾ। ਖੁਸ਼ ਰਹੋ, ਫੇਰ ਮਾਲਕ ਇਸ ਤਰ੍ਹਾਂ ਕਰਕੇ।